ਆ ਜਾ, ਪੀ ਲੈ ਲੈ। ਹੈਲਾ, ਹਾਂ।
ਮਾੜੂ, ਗੱਲ ਕੀ ਹੋਈ?
ਹਾਂ।
ਤੇ ਗੱਗੂ ਕੀ ਆਂਹਦਾ ਤੈਨੂੰ?
ਗੱਗੂ ਜਾ ਪੁੱਠਾ ਹੁੰਦਾ।
ਉਹ ਹੋਰ ਆ, ਤੂੰ ਨਾਂ ਨਾ ਕਿ ਨਾਂ ਲੈ।
ਕਿਹੜਾ? ਉਹਦਾ ਆਪਣੇ ਆ।
ਤੂੰ ਨਾ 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 ਬਾਪ ਨਾਂ ਲੈ ਕੇ ਨਾ ਗਾਲਾਂ ਕੱਢਿਆ ਕਰ, ਊਂ ਕੱਢੀ ਜਾਇਆ ਕਰ।
ਆਪਣੇ ਨਹੀਂ। ਨਾ, ਆਪਣੇ ਨੇ।
ਆਪਣੇ ਹੈ ਨਹੀਂ, ਕਾਹਨੂੰ ਆਪਣੇ ਆਪਾਂ ਨੂੰ ਮਾਰਨ ਨੂੰ ਫਿਰਦੇ ਆ।
ਤੇ ਆ ਜਿਹੜੇ ਆਪਣਾ ਵੋਟਾਂ ਪਾਈਆਂ, ਆਪਣੇ ਹੀ ਆ, ਹੋਰ ਕਿਹਦੇ ਆ?
ਉਹ ਤਾਂ ਆਪਣੇ ਹੀ ਆ।
ਤੇ ਫੇਰ?
ਮੈਂਬਰ ਸਰਪੰਚ ਤਾਂ ਆਪਣੇ ਹੀ ਆ ਸਾਰੇ।
ਤੇ ਆਪਣੀ ਤਾਈ ਹੈਗੀ ਛੇਨੇ ਵਾਲੀ, ਕਿੱਥੇ ਹੈ?
ਉਹ ਤਾਂ ਹੈ ਨਹੀਂ, ਉਹ ਨਕਲੀ ਬਣੀ ਵੀ ਹੈ ਜਿਹੜੀ ਹੈ।
ਹਾਂ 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 ਹਾਂ, ਰਾਮੇ ਦੀ ਗੱਲ ਪੱਕੀ, ਨਕਲੀ ਬਣੀ ਹੈ।
ਚਾਹ ਪੀ ਲਈ ਤੂੰ?
ਨਹੀਂ।
ਚਾਹ ਪੀਤੀ ਨਹੀਂ?
ਨਾ। ਤੂੰ ਪੀਆ, ਮੈਂ ਲਿਆ ਦੀ ਇੱਥੇ ਧਰ ਦੇ ਗਲਾਸ।
ਆ ਪਿਆ ਮੇਰਾ ਗਲਾਸ, ਇਹਨੂੰ ਸੱਟ ਨਾ ਕੁੱਤਾ ਤਾਂ ਹੋਵੇ ਉਧਰ ਆ, ਇੱਥੇ ਨਹੀਂ।
ਆ ਕੁੱਤੇ ਦੇ ਮੂੰਹ ਤੇ ਧਰਦਾ। ਇਹ ਨਹੀਂ ਹੱਸਦਾ। ਹੈ? ਨਕਲੀ ਹੈ। ਮੈਂ ਆ ਰਾਮਾ ਦਾ ਨਕਲੀ ਹੈ। ਆ ਮਾਂ ਨੇ ਆਪਣਾ ਨਕਲੀ ਹੈ। ਆ ਪਿੱਲੇ ਦਾ ਬੱਲੇ ਦਾਰੂ ਪੀ ਲੈ ਇਹ। ਹਾਂ, ਆ ਜਾਏਗਾ ਬਲੌਰੀ। ਬਲੌਰੀ ਹੈ, ਹਾਂ। ਇਹ ਜਾਣੇ ਚੋਦੇ ਚੰਦ ਗੋਡੇ ਹੈਂ। ਇਹਨੇ ਵੱਢ ਕੇ ਲਾਤਾ। ਹਾਂ, ਤੈਨੂੰ ਬਾਈ ਉਹ ਨਹੀਂ ਦੀਂਹਦੇ ਮੈਂ ਕਿਹਾ। ਗੱਗੂ ਨਾਲ ਤਾਂ ਜਾਂਦਾ ਨਹੀਂ ਬਾਈ ਉਹਨਾਂ ਨੂੰ।
ਆ ਲੈ ਫੜ ਬਾਹਰ।
ਨਾ ਬਈ। ਆਪੇ ਹੀ ਲੋਟ ਆ।
ਕਾਪੀ ਲੋਟ ਰਹਿੰਦਾ।
ਹਾਂ।
ਤੇ ਤੂੰ ਨਾ ਬਚ ਕੇ ਰਿਹਾ ਕਰ।
ਇਹ ਗੱਗੂ ਕੁੱਟ ਖਾਊਗਾ।
ਮੈਂ ਤੈਨੂੰ ਤਾਂ ਹੀ ਕਹਿੰਦਾ ਬਚ ਕੇ ਰਿਹਾ ਕਰ, ਤੈਨੂੰ ਮਾਰਨ ਨੂੰ ਫਿਰਦੇ।
ਮਾਰੂਗਾ ਭੈਣ ਦੀ ਫੁੱਦੀ ਇਹ।
ਤੂੰ ਫਿਕਰ ਨਾ ਮੰਨੀ, ਆਪਣੇ ਕੋਲ ਰਫਲਾਂ ਵਾਲੇ ਬੰਦੇ ਵਾਧੂ ਆ।
ਹਾਂ। ਇਹ ਪੈਸੇ ਕਿਹਨੇ ਖੋਹੇ ਆ, ਮੈਂ ਪਤਾ ਹੋਵੇ। ਆ ਕਿੱਥੇ ਕਈ ਮੁੰਡੇ ਦੇ ਭਾਂਜੇ।
ਮੈਨੂੰ ਹੁਣ ਕੀ ਪਤਾ?
ਹੈਂ?
ਮੈਨੂੰ ਕੀ ਪਤਾ, ਤਾਂ ਬਾਹਲੇ ਚਿਰ ਦੀ ਗੱਲ ਹੈ।
ਚਿਰ ਦੀ ਹੈ?
ਪਿਛਲੀਆਂ ਗਰਮੀਆਂ ਦੀ ਹੈ।
ਭਾਰਤੋਂ ਦੀ ਹੋਣੀ ਆ।
ਚਿਰ ਦੀ ਹੈ।
ਹੈਂ?
ਨਹੀਂ, ਨਹੀਂ, ਇਹ ਤੈਨੂੰ ਗੱਗੂ ਮਾਰਨ ਨੂੰ ਫਿਰਦਾ।
ਮੈਂ ਤਾਂ ਕੁੱਟ ਖਾਊਗਾ, ਟੱਟੀ ਬੈਠੇ ਨੂੰ ਹਲਕੇ ਕੁੱਤਿਆਂ ਨੂੰ ਪੈ ਗਿਆ।
ਹੈਂ?
ਹੈ ਨਾ? ਹਾਂ।
ਬਚ ਗਿਆ ਤੂੰ?
ਇਹ ਆਉਂਦਾ ਸੀ। ਆ ਜ਼ਿਮੀਂਦਾਰ।
ਤੂੰ ਦਾੜ੍ਹੀ ਨੂੰ ਪੂੰਝ, ਆਪਾਂ ਜ਼ਿਮੀਂਦਾਰ ਆ।
ਆਹੋ, ਹਾਂ। ਕਿੱਥੇ ਸਹਿਣੇ ਵਾਲੀ ਬੁੱਢੀ? ਕਦੋਂ ਦੀ ਮਰੀ ਆ ਵਿਚਾਰੀ। ਉਹ ਤਾਂ ਬੜੀਆਂ ਵੀ ਬਣਾਉਂਦੀ ਸੀ। ਹੈਂ?
ਤੇਰੀ ਅੰਮਾ?
ਤੁਹਾਡੀ ਭੈਣ ਦੀ ਲੰਨ 20 ਕਿਲੋ ਆਟਾ ਪਕਾ ਕੇ ਤੁਹਾਡੇ ਢਿੱਡ 'ਚ ਪਾਉਂਦੀ ਸੀ।
ਤੇਰੀ ਅੰਮਾ?
ਹਾਂ, ਤਾਈ। ਮਾਂ ਨੂੰ ਆਂਹਦਾ ਤਾਈ।
ਅੱਛਾ। ਬੜੀਆਂ ਘਰੇ ਬਣਾਉਂਦੀ ਸੀ ਉਹ?
ਘਰੇ।
ਕਾਹਦੀਆਂ ਬਣਾਉਂਦੀਆਂ ਬੜੀਆਂ?
ਮਸਾਲੇ ਦੀਆਂ।
ਤੇ ਘੱਗਰਾ ਪਾ ਕੇ ਰੱਖਦੀ ਸੀ।
ਚਿੱਟਾ ਘੱਗਰਾ ਸੀ।
ਤੇ ਜਿਹੜਾ ਸ਼ਾਮੋ ਕੌਣ ਸੀ?
ਚਿੱਟੇ ਸ਼ਾਮੋ ਦੇ ਸੀ। ਚਾਚੀ ਸੀ ਕੁੰਡੇ ਦੇ ਘਰੋਂ, ਚਰਨ ਦੀ ਮਾਂ, ਦੇਵ ਦੀ ਮਾਂ ਨੀ? ਉਹਦੀ ਮਾਂ।
ਠੀਕ ਆ, ਬਿੱਲੂ ਦੀ ਵੀ ਮਾਂ?
ਆਹੋ, ਆਹੋ। ਉਹ ਹੈਗੀ ਆ ਕਾ?
ਮਰ ਗਈ ਉਹ ਤਾਂ।
ਹਾਂ? ਅੱਛਾ। ਆ ਕੀ ਹੈ ਮੈਂ ਖੜਾ?
ਇਹ ਤਾਂ ਮੇਰਾ।
ਹਾਂ?
ਸਟੈਂਡ ਆ।
ਅੱਛਾ।
ਤੇ ਜਿਹੜਾ ਕੋਈ ਬੰਦਾ ਆਉਂਦਾ ਹੁੰਦਾ ਨਾ, ਉਹਨੂੰ ਗਾਲ ਨਾ ਕੱਢਿਆ ਕਰ।
ਤੈਨੂੰ ਨਹੀਂ ਪਤਾ।
ਨਹੀਂ। ਇੱਕ ਫੋਟੋ ਖਿੱਚਣ ਦਾ।
ਹਾਂ, ਕਰ ਲਓ। ਕੀ ਪੈਸੇ ਲੱਗਦੇ ਉਹਨਾਂ ਦੇ?
ਆਪਾਂ ਨੂੰ ਆਉਂਦੇ ਆ, ਉਹਨਾਂ ਨੂੰ ਨਹੀਂ ਆਉਂਦੇ। ਉਹ ਤਾਂ ਤੈਨੂੰ ਤਾਂ ਮਿਲਣ ਆਉਂਦੇ, ਤੈਨੂੰ ਵੇਂਹਦੇ ਆ।
ਪੈਲੀ ਕੋਲੇ ਆ?
ਹੈਂ?
ਪੈਲੀ?
ਹਾਂ, ਪੈਲੀ ਸਾਰੀ ਕੋਲੇ ਆ, ਪੈਲੀ ਤਾਂ ਤੂੰ ਬੇਫਿਕਰ ਰਹਿ।
ਐਦਾ ਗਾਂ ਉਹ ਲੈ ਗਈ। ਹਾਂ? ਪੈਸੇ ਦੇ ਗਈ?
ਪੈਸੇ ਦੇ ਗਈ।
ਹਾਂ?
ਆਹੋ।
ਇੱਕ 3000?
30,000 ਇੱਕ ਘੱਟ।
30,000? ਹੈਗਾ। ਇਹ ਆਪਾਂ ਨੂੰ ਕੀ ਪਤਾ ਕਿਹਨੇ ਕੋਲ ਹੈ। ਐਵੇਂ ਝੂਠ ਮਾਰੀ ਆ ਕੇ।
ਨਹੀਂ, ਨਹੀਂ, ਆਹੋ।
ਫਸਾ ਗਿਆ।
ਤੂੰ ਆਪਦਾ ਬਚ ਕੇ ਰਹੀਂ ਬਸ, ਤੈਨੂੰ ਮਾਰਨ ਨੂੰ ਫਿਰਦੇ ਆ।
ਕੌਣ? ਗੱਗੂ?
ਹਾਂ।
ਮੈਂ ਤਾਂ ਕੁੱਟ ਵੀ ਖਾ ਲਊ, ਇੱਥੇ ਸਿੱਟ ਲਿਆ ਮੈਂ ਇੱਕ ਦਿਨ।
ਸਿੱਟ ਲਿਆ ਸੀ?
ਆਹੋ।
ਇੱਥੇ?
ਨਹੀਂ, ਉੱਥੇ ਨਹੀਂ ਆਈ।
ਹੋਰ ਘਰੇ ਰਹਿੰਦਾ?
ਉਹ ਆਪਦੇ ਘਰੇ ਰਹਿੰਦਾ।
ਕਿੰਨਾਂ ਦਾ ਮੁੰਡਾ?
ਜ਼ਿਮੀਂਦਾਰਾਂ ਦਾ ਹੀ ਹੈ, ਬਰਾੜਾਂ ਦਾ, ਬਰਾੜਾਂ ਦਾ।
ਜ਼ਿਮੀਂਦਾਰ ਹੀ ਆ। ਬਹੁਤ ਚੰਗਾ ਦੱਸਿਆ। ਇਹ ਕੱਲ੍ਹ ਦਾ ਟੱਟੀ, ਪਰਸੋਂ ਗਿਆ ਸੀ ਮੈਂ। ਹਾਂ, ਕੱਲ੍ਹ ਦਾ ਟੱਟੀ ਨਹੀਂ ਗਿਆ।
ਕਿੱਥੇ ਟੱਟੀ ਵਿੱਚ ਹੀ ਸੀ ਕੱਲ੍ਹ ਵਾਲੀ?
ਹੁਣ ਵੀ ਫਿਰ ਕੇ ਆਇਆ, ਹੁਣ ਫਿਰ ਕੇ ਆਇਆ ਕੱਲ੍ਹ ਦਾ।
ਕੱਲ੍ਹ ਕਾਹਤੋਂ ਨਹੀਂ ਗਿਆ?
ਆਈ ਨਹੀਂ, ਹੁਣ ਆਈ।
ਬੀੜਾ ਲਾ ਲੈਂਦਾ ਭੋਰਾ। ਚਮਚਾ ਪੋਸਤ ਦਾ ਲਾ ਲੈਂਦਾ।
ਨਾ, ਪੋਸਤ ਨਾਲ ਤਾਂ ਬਣ ਜਾਂਦੀ ਹੈ। ਕਬਜ਼ੀ ਕਰ ਦਿੰਦਾ ਪੋਸਤ। ਤੇ ਬੱਕਰੀਆਂ ਕੌਣ ਲੈ ਗਿਆ ਕਾਕੇ?
ਗੱਡੀਆਂ ਵਾਲੇ ਨੂੰ ਵੇਚਤੀਆਂ।
ਹਾਂ?
ਗੱਡੀਆਂ ਵਾਲੇ ਨੂੰ।
ਰਾਜੂ ਲੈ ਗਿਆ। ਹਾਂ, ਬੱਕਰਾ ਤਾਂ ਖਾ ਗਿਆ।
ਬਾਹਰਲਾ ਬਾੜਾ ਦੇ ਤਾ ਉਹਨੂੰ ਬਹਿਣ ਨੂੰ।
ਬਾਹਰਲਾ?
ਆਹੋ।
ਹਾਂ, ਬਈ ਬਹਿ ਜਾ। ਉਹ ਕੋ ਘਰੇ ਜਾ ਵੀ?
ਆਹੋ, ਆਹੋ।
ਇਹ ਰਾਮੇ ਨੇ ਛੇੜ ਬੈਠੀ। ਮਨ ਪਕੜ ਲੈਂਦੀ ਹੈ ਰਾਮੇ ਨੇ।
ਤੇਰੀ ਅੰਮਾ ਉੱਥੇ ਰਾਜਸਥਾਨ ਚ ਵੀ ਰਹਿ ਕੇ ਆਈ ਹੈ?
ਤੇਰੇ ਘਰ ਆ।
ਤਾਈ ਤੇਰੀ?
ਨਹੀਂ।
ਉੱਥੇ ਗਈ ਨਹੀਂ ਜਮਾਂ?
ਨਾ, ਉਹ ਤਾਂ ਇੱਥੇ ਹੀ ਮਰ ਗਈ ਸੀ।
ਆਹੀ ਘਰੇ ਕਿ ਦੂਜੇ?
ਹਾਂ?
ਆਹ ਘਰੇ ਕਿ ਅੰਦਰਲੇ?
ਅੰਦਰਲੇ ਘਰੇ। ਉਹ ਆ ਰੂੜੇ ਕੰਨੀ ਰਹਿੰਦੇ।
ਤੇ ਆਹ ਘਰ ਕਿਹਨੇ ਲੈਤਾ ਸੀ?
ਹਾਂ?
ਆਹ ਘਰ ਤੁਸੀਂ ਲੈਤਾ ਸੀ ਕਿ ਤੁਹਾਡੇ ਬਾਈ ਨੇ?
ਇਹ ਭਾਈ ਦੇ ਨਾਂ ਹੋ ਗਿਆ ਸੀਗਾ, ਇਹ ਰੌਲਾ ਪਾਉਂਦੇ ਸੀ ਕੁੰਡੇ ਕੇ। ਵੀ ਆਹ ਥਾਂ ਸਾਨੂੰ ਦੇ ਦੇ, ਕਿਉਂ ਇਹਨਾਂ ਨੇ ਵੇਚ ਕੇ ਬੀਕਾਨੇਰ ਜਾਣਾ ਸੀ। ਇਹ ਵੇਚ ਕੇ ਆਪਣੇ ਵਾਲਾ ਥਾਂ ਤੇ ਬੀਕਾਨੇਰ ਉੱਠ ਗਿਆ। ਉਹ ਥਾਂ ਕਿਹਦਾ ਪੈਂਦੇ ਪਾਸੇ?
ਆਪਣਾ।
ਮਿੱਠੂ ਦੇ ਤੇ ਡੀਸੀ ਦਾ। ਮਿੱਠੂ ਲਈ ਵੇਚਿਆ ਕੱਲਾ। ਹਾਂ। ਡੀਸੀ ਦਾ ਹੋਵੇ, ਡੀਸੀ ਦਾ ਹੋਵੇ। ਤੇ ਰੂੜੀ ਤਾਂ ਆਪਣੀ ਹੈ ਸਾਰੀ। ਉਹਦੇ ਪਾਸੇ ਨਹੀਂ ਲਾਉਂਦਾ। ਹਾਂ?
ਉਰਲੇ ਲਾਉਂਦੇ ਆ, ਦੋ ਰੂੜੀਆਂ ਹੋ ਗਈਆਂ ਹੁਣ ਆਪਣੀਆਂ।
ਆਹ, ਮੈਂ ਤਾਂ ਬੰਦ ਕਰਤਾ ਮਿੱਠੂ ਨੂੰ। ਪਹਿਲਾਂ ਉਹ ਥਾਂ ਮਿੱਠੂ ਲੈ ਗਿਆ ਪਹਿਲਾਂ। ਪਹਿਲਾਂ ਉੱਥੇ।
ਤੂੰ ਆਪਦਾ ਵਿਚਾਰ ਰੱਖੀਂ ਹੁਣ।
ਕਿਉਂ?
ਤੈਨੂੰ ਮਾਰਨਗੇ ਯਾਰ, ਮੈਂ ਤੈਨੂੰ ਦੱਸੀ ਜਾਂਦਾ।
ਕਿਹੜਾ?
ਤੈਨੂੰ ਮਾਰਨ ਨੂੰ ਫਿਰਦੇ ਆ।
ਕੌਣ ਮਾਰਨ ਨੂੰ ਫਿਰਦਾ?
ਉਹ ਯਾਰ ਹੈਗੇ ਆ ਬੰਦੇ ਤੇਰੇ ਮਗਰ ਲੱਗੇ ਵੇ ਆ।
ਨਾ ਦੀ ਫੁੱਦੀ ਮਾਰਨਗੇ ਉਹ।
ਆ ਟੱਟੀ 'ਚ ਤਾਂ ਤੇਰੇ ਮਗਰ ਗਏ ਸੀ।
ਇਹ ਆ ਸੀ ਬਿਜਲੀ। ਹੈਂ? ਆਹ ਦਾਇਆ ਨੇ। ਹੈਗਾ?
ਟੱਟੀ 'ਚ ਸੁੱਟਣ ਨੂੰ ਫਿਰਦੇ ਤੈਨੂੰ ਇਹ।
ਉਹ ਘਰ ਹੈ? ਹਾਂ, ਸਾਲਾ ਇਹਦਾ ਮੇਰਾ। ਹਾਂ, ਹਾਂ, ਆਇਆ ਇਹਦੇ ਮਗਰ। ਇਹ ਅੰਦਰ ਮਾਰ ਹੀ ਦਿੱਤੇ।
ਨਹੀਂ ਯਾਰ।
ਆਹਦਾ ਭਲੇ ਮਾਨਸ ਨੇ ਇਹ।
ਉਦੋਂ ਦੀ ਗੱਲ ਆ ਮੋਟੇ।
ਟੱਟੀ ਆਇਆ ਤੇ ਕੌਣ ਢੋਂਦਾ ਸੀ ਫਿਰ?
ਨਹੀਂ, ਨਹੀਂ, ਹਸਪਤਾਲ 'ਚ ਦਾਖਲ ਰਿਹਾ।
ਨਾ, ਫਿਰ ਤਾਲਾ ਤੋੜ ਕੇ ਪੂੰਝੇ ਸੀ ਤਾਂ।
ਓ ਜਾ, ਜਾ, ਜਾ ਭੱਜ ਜਾ।
ਉਹ ਬੱਦਲ ਨੇੜੇ ਹੁੰਦੇ ਸੀ, ਆਹੋ।
ਆਣ ਕੇ ਫੂਕ ਮਚਾ ਤੀ ਕੁੜੀ ਦੇ ਖਸਮਾਂ ਨੇ। ਧੀ ਦੀ ਲੰਨ, ਚਰਨ ਕੁੱਤੇ ਨਾਲ ਫੜ ਕੇ ਚਰਨ ਢਾਇਆ ਉੱਥੇ, ਪੁਲੀ 'ਚ ਵੜ ਗਿਆ, ਸਾਈਕਲ ਚੱਕ ਲਿਆ ਦੇਵ ਦਾ ਨਵਾਂ।
ਰੱਬ ਦਾ ਨਾਂ ਲੈ ਲੈ ਕੇ ਮਾੜੂ ਯਾਰ।
ਚੁੱਪ, ਸਾਈਕਲ ਦੀ ਗੱਲ ਕਰਦਾ ਏ, ਪੁਰਾਣੀ ਗੱਲ।
ਚੱਕ ਕੇ ਸਾਈਕਲ ਉਹਦਾ ਨਵਾਂ, ਹਾਰ ਕੇ ਉਹ ਦੇਵ ਨੂੰ ਆਖਿਆ, ਸਾਈਕਲ ਤੇਰਾ। ਉਹਨੇ ਸਾਈਕਲ ਖੋਹ ਕੇ ਲਿਆਂਦਾ।
ਜਿੰਦਾ ਨਹੀਂ ਲਾਇਆ ਸੀ ਉਹ ਸਾਈਕਲ ਨੂੰ?
ਭੈਣ ਦੀ ਫੁੱਦੀ, ਕਢਾਲੀ ਤੇ ਗੰਨੇ ਪੀਸਦੇ ਸੀ ਮੈਂ ਉਹ, ਤੇ ਉਹਦੇ ਮਗਰ ਪੈ ਗਏ।
ਉਹ ਤਾਂ ਤੂੰ ਹੀ ਸੀ।
ਭੈਣ ਦਾ ਕੰਡਾ ਤੇਰੀ ਦਾ ਬਿਮਾਰ।
ਹੁਣ 2 ਦਿਨ ਪਹਿਲਾਂ ਤਾਂ ਤੂੰ ਮੁੰਡੇ ਮੂੰਹ ਤੇ ਕਿਹਾ ਇੱਥੇ।
ਭੈਣ ਦਾ ਜਾ, ਓ ਜਾ, ਜਾ ਉੱਠ ਖੜ। ਜਾ, ਬਾਪੂ ਲੱਗਦੇ ਤੇਰੇ ਉਹ। ਆਵਦੇ ਕੁੜੀ ਦੇ ਯਾਰਾਂ ਨੇ ਬੂ ਮਚਾ ਤੀ ਆਣ ਕੇ। ਛੱਡਿਆ ਕੀ ਆ ਯਾਰ ਸਾਡਾ ਉੱਥੇ, ਬਬਲਾ ਉੱਥੇ, ਭੋਲੇ ਦੀ ਢਾਣੀ। ਉਹਨੇ ਧੀਆਂ ਦੀਆਂ ਗਾਲਾਂ ਕੱਢੀਆਂ, ਫੇਰ ਲੋਟ ਆਇਆ ਇਹ।
ਮਕੰਦ ਹੋਣਾਂ ਨੇ ਦੇਖਿਆ ਇਹਨੂੰ।
ਬੰਤਾ ਹੋਵੇ ਨਾ ਬਚਾਵੇ ਨਾ ਇਹਨੂੰ। ਉਹ ਜਗਤ ਹੌਲੀ ਹੌਲੀ ਛੱਡ ਕੇ ਆਇਆ।
ਮਕੰਦ ਨੇ ਵੇਖਿਆ ਇਹਨੂੰ ਮਗਰ ਜਾਂਦਾ ਸਰ੍ਹੋਂ 'ਚ ਯਾਰ।
ਉਹਦੀ ਭੈਣ ਦੀ ਬੰਦਾ, ਨਾਲੇ ਤੇਰੀ ਭੈਣ ਦੀ ਬੰਦਾ, ਤੇ ਭੈਣ ਦੀ ਛੋਦੀ ਚ ਲੰਨ। ਤੇਰੀ ਭੈਣ ਦਾ ਛੋਦੇ ਚ ਲੰਨ ਤੇਰੀ ਦੇ। ਹਰੀਆ ਵੀ ਮਾਂ।
ਤੈਨੂੰ ਫਿਰ।
ਬਾਬੇ ਨੇ ਬਚਾਇਆ, ਹਸਪਤਾਲ ਚ ਲਿਆ ਕੇ।
ਤੈਨੂੰ?
ਨਹੀਂ। ਵਾਹ, ਬੜਾ ਦਿਨ ਪਿਆ ਵਾ।
ਇੰਨਾ ਟਾਈਮ ਯਾਰ ਕਿਹੜੇ ਬੰਦੇ ਨੂੰ ਤਾਪ ਚੜ੍ਹਦਾ ਹੋਇਆ ਸਾਲ?
ਅੱਜ ਕੁੜੀ ਦੀ
ਤੈਨੂੰ ਕਰਾ ਕੇ ਦੇਤਾ।
ਮੈਂ ਮਾੜੂ, ਮੈਂ ਤੈਨੂੰ ਤੜਕੇ ਦੇਖੀ ਨੂੰ, ਤੂੰ ਆਥਣ ਤੋਂ ਲੈ ਕੇ ਤੜਕੇ ਦਾ ਗਾਲਾਂ ਤੇ ਗਾਲਾਂ ਤੇ ਜ਼ੋਰ ਦਿੱਤਾ।
ਹਾਰ ਕੇ ਨਾਨਕ ਨੂੰ ਮੰਨਣ ਲੱਗ ਗਿਆ।
ਗੱਲ ਸੁਣ, ਇਹ ਬਚਾ ਤਾਂ ਇਹ ਤੂੰ ਕਰਾ ਕੇ ਦੇਤਾ ਸੀ, ਹਸਪਤਾਲ 'ਚ ਪਿਆ ਰਿਹਾ ਸਾਲ।
ਹਾਰ ਕੇ ਕੀਤਾ, ਸ਼ਾਬਾਸ਼ ਏ ਬੰਤੇ ਦੇ ਵਿਚਾਰੇ ਦੇ। ਨਾਲ ਤਾਂ ਪੈਸੇ ਨਹੀਂ ਲੱਗਣ ਦਿੱਤੇ ਮੇਰੇ।
ਹੈਂ, ਇਸ ਵੇਲੇ ਰੋਟੀ ਲੈ ਕੇ ਜਾਂਦਾ ਮੰਡੀ 12 ਕੁ।
ਫਿਰ ਘਰੇ ਕੌਣ ਸਾਂਭਦਾ ਸੀ ਤੈਨੂੰ? ਘਰੇ ਕਿਹਦੇ ਗਿਆ ਸੀ ਉਦੋਂ ਬਾਅਦ?
ਕਿਹਦੇ ਘਰੇ ਜਾਣਾ ਮੈਂ? ਬੰਤੇ ਕੋਲੇ ਸੀ।
ਅੱਛਾ, ਉਹਦੇ ਘਰੇ ਰਹਿੰਦਾ ਸੀ।
ਕੁੜੀਆਂ ਤੇ ਸੀ ਆਪ ਕੱਢੀ ਜਾਣਾ, ਉਹ ਜੱਟ ਕੇ ਆਪਣਾ ਮੱਤੇ ਵਾਲਾ ਆਪਣਾ, ਆਹਾ, ਬੈਰੋ ਕਰਾ।
ਇਹ ਵੀ ਉੱਥੇ ਗਿਆ?
ਨਾ ਛਡਾਉਂਦਾ ਥਾਣੇਦਾਰ, ਤੇਰੀ ਭੈਣ ਦੀ ਲੰਨ ਦਈ ਬੈਠਾ ਸੀ।
ਤੂੰ ਛਡਾਇਆ ਉਹਨੂੰ?
ਜਾ ਕੇ ਮੈਨੂੰ ਆਂਹਦਾ, ਮਾੜਾ ਸਿਹਾ ਇੱਥੇ, ਹਾਂ, ਆਪਣਾ ਸੀਰਾ ਹੈਗਾ? ਮੈਂ ਕਿਹਾ ਹੈਗਾ ਜੀ। ਆਂਹਦਾ ਬਾਹਰ ਕੱਢ ਦੇਣਾ, ਮੈਂ ਰਫਲ ਦਾ ਹੁਕਮ ਹੈ। ਜਾ ਕੇ ਮੈਂ ਤੇ ਬੰਤੇ ਨੇ ਤੇ ਉਹਦੀ ਮਿੰਨਤ ਕੀਤੀ ਥਾਣੇਦਾਰ ਦੀ, ਫੇਰ ਛੱਡਿਆ ਉਹ। ਆ ਫਿਰਦੇ ਆ ਬੈਰੋ ਕਾਲੀ ਦਾ।
ਅੱਛਾ, ਇਹਨੂੰ ਰਫਲ ਦੇਣ ਦਾ ਹੁਕਮ ਕਰਦਾ ਸੀ।
ਭੈਣ ਆਪ ਚਲਾਉਂਦੇ, ਸਾਈਕਲ ਚੱਕਦਾ ਉਹਦਾ ਦੇਵ ਦਾ। ਉਹ ਪੁਲਿਸ ਲੋਕਿਆ ਉੱਥੋਂ ਕੱਢ ਲਿਆ।
ਕਿਹਨੇ? ਦੇਵ ਵਰਗੇ ਨੇ?
ਚਰਨੇ ਤੇ ਦੇਵ ਨੇ ਜਾ ਕੇ, ਦੇਵ ਆਪਦਾ ਸਾਈਕਲ ਚੱਕ ਲਿਆ, ਚਰਨ ਵਾਲਾ ਜਾ ਤੁਰਿਆ ਫਿਰ। ਇਹ ਪਿਆ ਹਸਪਤਾਲ ਚ।
ਹਾਂ, ਇਹ ਗੱਲ ਹੋਈ।
ਮੇਰੀ ਮੈਂ ਜੈਲਾ ਕੁੜੀ ਨੂੰ ਤੇਰੀ ਨੂੰ ਮੈਂ।
ਨਹੀਂ, ਇਹ ਫਿਰ
ਦਾਰੂ ਪਈ ਜਾਵੇ, ਦਰਸ਼ਨ ਉੱਥੇ ਕਰ ਜਾਂਦਾ। ਦੂਜਾ, ਦੂਜਾ। ਮੈਂ ਇਹਨਾਂ ਦੇ ਪਾਣੀ ਲਾਉਣ ਜਾਂਦਾ ਸੀ ਬਿਮਾਰ। ਚਰਨ ਨੇ ਕੁੱਟਿਆ ਉੱਥੇ, ਨਾ ਦੇਵ ਨੇ।
ਮਰੀਜ਼ ਕੁੱਟਿਆ?
ਸਾਲਾ ਲੱਗਦਾ। ਰੇੜਕਾ ਦੱਸ ਦਿੰਦਾ, ਆ ਕੇ ਖਿੱਚਣ ਵਾਲੀ ਕਾਂਗਰਸ ਹੈ ਨਾ।
ਉਦੋਂ ਕਾਂਗਰਸ ਦਾ ਰਾਜ ਸੀ ਉੱਥੇ।
ਮੈਂ ਦੀ ਭੈਣ ਦਾ ਕੰਡਾ ਸੀਗਾ।
ਫਿਰ ਕੋਈ ਗੱਲ ਸਿਰੇ ਲਾਉਂਦਾ?
ਮੈਂ ਜਾ ਦਿੰਦਾ ਸੀ ਉੱਥੇ ਬਬਲਾ, ਆਂਹਦਾ ਕੁੜੀ ਤਾਂ ਆਪ ਚਲਾਉਣਾ ਤੇ ਸੀ। ਰਫਲ ਆ ਉਹਦੇ ਕੋਲ, ਭੱਜ ਕੇ ਉਹਦੀ ਫਿਰ ਜਵਾਈ ਮੂਹਰੇ।
ਰਫਲ ਭੱਜਣ ਦਿੰਦੀ ਆ ਬੰਦੇ ਨੂੰ?
ਬੱਚਾ ਬੰਤਾ ਯਾਰ, ਸ਼ਾਬਾਸ਼ ਏ ਬੰਤੇ ਤੇ।
ਉਹਨੇ ਤੈਨੂੰ ਬਚਾ ਤਾ।
ਉਹ ਗਿਆ ਬਲਵੰਤ। ਉਹ ਆਂਹਦਾ 8 ਵਜੇ ਗੱਡੀ ਆਊਗੀ, ਬੰਤਾ ਸਿਆਂ, ਇਹਨੂੰ ਮੰਡੀ ਦਾਖਲ ਕਰ ਦੇ। ਹਾਂ, ਕਾਲੇ ਦੇ।
ਨਹੀਂ, ਉੱਥੇ ਕੀ ਹੋਇਆ ਸੀ ਤੈਨੂੰ?
ਤਾਪ ਚੜ੍ਹਿਆ ਸੀ।
ਤਾਪ ਭੈਣ ਦੇ ਨਾਲ ਕਿਹੜਾ ਸੀ ਜਿਹੜਾ ਤੈਨੂੰ 6 ਮਹੀਨੇ ਨਹੀਂ ਉਤਰਦਾ ਸੀ?
ਤਾਪ ਨਹੀਂ ਹਟਦਾ।
ਅੱਲਾ ਹੋ।
ਤੇ ਹੋਰ ਤਾਂ ਆਪ ਨਾ ਹੋਵੇ ਕੋਈ।
ਉਹਨਾਂ ਕਰਕੇ ਦਿੱਤੇ ਸੀ।
ਬਾਪੂ ਨਾਲੇ ਕਹਿੰਦਾ ਮੈਂ ਨਸ਼ਾ ਛਡਾਉਣ ਨੂੰ ਜਮ੍ਹਾਂ ਕਰਾਏ ਤੈਨੂੰ।
ਫਿਰ ਉੱਥੇ ਨਛੱਤਰ ਸੀ ਕੋਲੇ।
ਤੇ ਉੱਥੇ ਪੁਲੀ ਸੀਗੀ ਭਲਾ, ਪੁਲੀ?
ਹਾਂ।
ਕੋਈ ਪੁਲੀ ਸੀਗੀ ਉੱਥੇ ਡਰੇਨ ਦੀ ਖਾਲੀ ਸੂਏ ਦੀ?
ਕੀ?
ਉੱਥੇ ਪੁਲੀ ਕੋਈ ਕੋਲੇ ਸੀਗੀ, ਲੋਪੋ ਪੁਲੀ?
ਪੁਲੀ?
ਹਾਂ।
ਪੁਲੀ ਕਿਉਂ?
ਪੁਲੀ ਹੋਊਗੀ ਕੋਈ।
ਹਾਂ, ਹੋਣੀ ਆ, ਮੈਨੂੰ ਕੀ ਪਤਾ।
ਯਾਦ ਕਰ ਲਾ, ਤੇਰੇ ਯਾਦ ਹੋਊਗੀ, ਭੁੱਲਦਾ ਇਹਨੂੰ।
ਓ ਮਾਂ ਕੀ ਭੈਣ ਦੀ ਉਹਦੀ ਦੇ, ਹੁੱਤੀ ਚ ਲੰਨ ਨੇ ਇਹਨਾਂ ਨੇ ਪੱਟੀ ਮੇਸ ਕਰਤੀ ਤੇਰੀ ਆਣ ਕੇ ਖੱਤੀਆਂ ਵਾਲਿਓ। ਮੈਂ ਪੁਲੀਆਂ ਵੇਂਹਦਾ ਹਸਪਤਾਲ ਚ, ਉਹਨਾਂ ਦੀ ਕੁੜੀ ਨਿਕਲ ਗਈ ਸੀ। ਛੱਡ ਕੇ ਆਇਆ ਖੱਤੀਆਂ ਵਾਲੇ ਬੋਤਾ ਖੋਲ੍ਹ ਕੇ।
ਬਾਪੂ ਨੇ ਦੱਸਿਆ ਸੀ ਮੈਨੂੰ, ਉਹਨਾਂ ਨੇ ਦੱਸਿਆ।
ਭੈਣ ਦਾ ਦੀ ਦਾ ਖਸਮਾ ਆਣ ਕੇ ਪੱਟੀ ਮੇਸ ਕਰਤੀ ਸਾਡੇ ਪਿੰਡ ਦੀ ਇਹਨਾਂ ਨੇ।
ਉਹ ਕਹਿੰਦਾ ਪੁਲੀ ਥੱਲੇ ਵੜ ਜਾ ਕਰੇ।
ਉਹਦੀ ਮਾਂ ਦੀ ਫੁੱਦੀ ਵੜਦਾ ਸੀ। ਤੇ ਮਾਂ ਦੀ ਫੁੱਦੀ ਚ ਲੰਨ ਆਣ ਕੇ ਸਾਡੇ ਪਿੰਡ ਦੀ ਪੱਟੀ ਮੇਸ ਕਰਤੀ।
ਫਿਰ ਡਾਕਟਰ ਆਂਹਦਾ ਵੀ ਲੈ ਜਾਓ ਇਹਨੂੰ ਇੱਥੋਂ, ਇਹ ਨਹੀਂ ਠੀਕ ਹੁੰਦਾ।
ਉਹਦੀ ਮਾਂ ਦੀ ਫੁੱਦੀ ਵੜਦਾ ਸੀ।
ਸੱਚ ਕੌੜਾ ਹੁੰਦਾ ਬਾਈ।
ਭੈਣ ਦਾ ਖਸਮ ਮਗਰ ਲੱਗਿਆ ਆਹ। ਭੈਣ ਦਾ ਖਸਮਾ ਦੇ ਕੇ ਆਇਆ ਬੋਤੇ ਖੋਲ੍ਹ ਕੇ। ਭਲੇ ਮਾਨਸ ਨਹੀਂ ਪਾਕਿਸਤਾਨ ਦੇ ਅੱਗੋਂ ਬਾਦੀ ਉਹ। ਪੁਲੀ ਚ ਬਾਹਰ ਨਹੀਂ ਭੈਣ ਦਾ ਕੰਡਾ ਵੜਦਾ ਸੀ। ਉਹਨਾਂ ਬਾਰੇ ਤੇ ਦਿੱਤਾ ਜਾਏ। ਜੇ ਬੰਤਾ ਨਾ ਹੁੰਦਾ ਤੇ ਉੱਥੇ ਹੀ ਹਾਂ ਸੇਵਾ ਬਣ ਗਿਆ ਸੀ। ਤੇ ਭੈਣ ਨੂੰ ਬੱਚੇ ਜਨ ਸਾਡਾ ਛੱਡਿਆ ਕੀ ਆਣ ਕੇ ਖੱਤੀਆਂ ਵਾਲਿਓ। ਤਾਂ ਭਗਤ ਨੂੰ ਪਤਾ ਸੀ ਕਿ ਸੀਤੋ ਨੂੰ। ਚੱਕ ਕੇ ਮਾਰਿਆ ਭੈਣ ਚੋਦਾਂ ਨੇ। ਇਹ ਆ ਫਿਰਦੀ ਆ ਪੈਦਲ ਆਈ ਨਿਕਲ ਕੇ। ਮੈਂ ਪਤਾ ਸੀ ਤੋਂ ਆਦੀ ਕਰਕੇ ਦਿੱਤਾ। ਹਾਂ, ਬੰਤੇ ਨੇ ਆਖਿਆ, ਆਲਾ ਮੇਰੇ ਨਾਲ ਆ ਜਾ, ਆਪਦੀ ਛੋਟੀ ਦੇ ਯਾਰ ਆ। ਤੇ ਮੈਂ ਬੰਤੇ ਨੂੰ ਆਖਿਆ, ਮੈਂ ਆਉਣਾ ਹੈ। ਤੇ ਚੱਲ ਉਹ ਮੈਂ ਉਹ ਮੇਜਰਾਂ ਦਾ ਚਾਹ ਕੀਤੀ ਆ, ਚਾਹ ਪੀ ਲੈ। ਤੇ ਕਹਿੰਦਾ ਦੇਗ ਆ, ਦੇਗ ਲੈ ਲੈ। ਉਹ ਲੈ ਆ ਦੇਗ ਦੇ ਵਿੱਚ ਦੇ ਤਾ ਕੁਛ, ਤੇ ਚਾਹ ਦੇ ਵਿੱਚ ਦੇ ਤਾ ਮਸਾਨ ਦੇ ਤੇ ਰਗੜ ਕੇ, ਹਾਂ, ਹਾਂ।
ਤੈਨੂੰ? ਤੈਨੂੰ?
ਪਤਾ ਲੱਗਿਆ ਨਾ।
ਤੇ ਤੂੰ ਖਾਧੀ ਕਿਉਂ ਦੇਗ?
ਨਹੀਂ, ਖਾਧੀ ਕਿਉਂ? ਗੁਜ਼ਾਰੇ ਦੀ ਦੇਗ ਸੀ।
ਤੇ ਉਹਦੇ ਵਿੱਚ ਉਹਨਾਂ ਨੇ ਕੁਛ ਕਰਾ ਕੇ ਦੇ ਤਾ।
ਭੈਣ ਦੀ ਲੰਨ ਮਾਰਿਆ ਪਾ ਕੇ।